ਦੋਸਤੋ, ਜ਼ਿੰਦਗੀ 'ਚ ਅ, ਕਦੇ ਸੋਚਿਆ ਵੀ ਨਹੀਂ ਸੀ, ਮਤਲਬ ਫੁਰਸਤ ਦੇ ਪਲ ਵੀ ਚਾਹੇ ਹੋਣ, ਬੰਦੇ ਕੋਲ ਜਿੰਨਾ ਮਰਜ਼ੀ ਪੈਸਾ ਹੋਵੇ, ਪਰ ਕਈ ਵਾਰ ਜਦੋਂ ਸਾਡੀ ਕਿਸਮਤ ਸਾਡੇ ਤੇ ਮਿਹਰਬਾਨ ਹੁੰਦੀ ਹੈ, ਸਾਡੀ ਕਲਾ ਸਾਡੇ ਤੇ ਮਿਹਰਬਾਨ ਹੁੰਦੀ ਹੈ, ਤਾਂ ਅਜਿਹੀਆਂ ਜਗ੍ਹਾ ਦੇ ਦਰਸ਼ਨ ਤਾਂ ਹੀ ਕੀਤੇ ਜਾ ਸਕਦੇ ਨੇ। ਤੇ ਮੰਤਰਾਲਿਆ ਭਾਰਤ ਸਰਕਾਰ ਦੇ ਅ, ਉਪਕਾਰ ਸਦਕਾ ਅ, ਸਿੰਧੂ ਕਲਚਰ ਦਰਸ਼ਨ ਯਾਤਰਾ ਦੇ ਵਿੱਚ ਪਹੁੰਚੇ ਹੋਏ ਹਾਂ। ਤੇ ਥੋੜ੍ਹਾ ਕਿਉਂਕਿ ਅਠਾਰਾਂ ਦਿਨਾਂ ਦੇ ਵਿੱਚ ਵੀਹ ਇੱਕੀ ਪ੍ਰੋਗਰਾਮ ਕਰਨੇ ਸੀ, ਪਰ ਅੱਜ ਇੱਕ ਪ੍ਰੋਗਰਾਮ ਤੋਂ ਥੋੜ੍ਹੀ ਫੁਰਸਤ ਮਿਲੀ ਤੇ ਆਪਾਂ ਫਿਰ ਭਾਰਤ ਤੇ ਚਾਈਨਾ ਦਾ ਜਿਹੜਾ ਬਾਰਡਰ ਹੈਗਾ, ਉਹਦੇ ਉੱਪਰ ਪੈਂਗੋਂਗ ਲੇਕ ਦੇ ਉੱਪਰ ਆ ਗਏ। ਇਹ ਉਹ ਅ, ਸਥਾਨ ਆ, ਉਹ ਪੁਆਇੰਟ ਆ ਜਿੱਥੇ ਥ੍ਰੀ ਇਡੀਅਟ ਫਿਲਮ ਆ ਜਿਹੜੀ, ਉਹ- ਉਹਦਾ ਲਾਸਟ ਸੀਨ ਆ ਜਿਹੜਾ ਸ਼ੂਟ ਕੀਤਾ ਗਿਆ ਸੀ। ਉਹ ਤਿੰਨ ਜਿਹੜੀਆਂ ਚੇਅਰਜ਼ ਬਣਾਈਆਂ ਹੋਈਆਂ ਸੀ ਜਿਹਦੇ ਉੱਪਰ ਸਲਮਾਨ ਖਾਨ ਹੁਣੀ ਬੈਠੇ ਸੀ। ਤੇ ਨੇੜੇ ਹੀ ਫਿਰ ਅ, ਅ, ਉਹਨਾਂ ਦੇ ਇੱਕ ਬਜਾਜ ਚੇਤਕ ਯੈਲੋ ਕਲਰ ਦਾ ਜਿਹੜਾ ਸਕੂਟਰ ਆ, ਉਹ ਵੀ ਅ, ਪਿੱਛੇ ਬਣਿਆ ਹੋਇਆ ਤੇ ਬਹੁਤ ਆਨੰਦ। ਤੇ ਬੋਟਿੰਗ ਪੁਆਇੰਟ ਵੀ ਬਣਾਇਆ ਹੋਇਆ, ਆਰਮੀ ਦਾ ਕੈਂਪ ਹੈ ਇਹ। ਬਹੁਤ ਵਧੀਆ। ਤੁਹਾਨੂੰ ਵੀ ਕਦੇ ਜ਼ਿੰਦਗੀ 'ਚ ਮੌਕਾ ਮਿਲੇ ਤਾਂ ਜ਼ਰੂਰ ਉਰੇ ਆਉਣਾ ਚਾਹੀਦਾ। ਜਿਹੜੇ ਦੋਸਤ ਮਿੱਤਰ ਉਰੇ ਆਏ ਨੇ, ਬੜੇ ਮਤਲਬ ਕਿਸਮਤ ਵਾਲੇ ਨੇ, ਲੱਕੀ ਨੇ। ਤੇ ਇਹਨਾਂ ਚੀਜ਼ਾਂ ਤੋਂ ਇੱਕ ਚੀਜ਼ ਪਤਾ ਲੱਗਦੀ ਹੈ ਵੀ ਸਾਨੂੰ ਕਿਸੇ ਨਾ ਕਿਸੇ ਕਲਾ ਦੇ ਨਾਲ ਜ਼ਰੂਰ ਜੁੜਨਾ ਚਾਹੀਦਾ, ਕਿਉਂਕਿ ਕਲਾ ਬੰਦੇ ਨੂੰ ਬਹੁਤ ਦੂਰ ਤੱਕ ਲੈ ਕੇ ਜਾ ਸਕਦੀ ਹੈ ਤੇ ਇੱਕ ਕਲਾਕਾਰ ਨੂੰ ਬਹੁਤ ਧੀਮਾ ਤੇ ਨਿਮਾਣਾ ਵੀ ਹੋਣਾ ਚਾਹੀਦਾ। ਤੇ ਸਾਡਾ ਤਾਂ ਸੁਭਾਅ ਥੋੜ੍ਹਾ ਜਿਹਾ ਉੱਗਰ ਸੁਭਾਅ, ਪਰ ਕੋਸ਼ਿਸ਼ ਕਰਾਂਗੇ, ਅ, ਜਦੋਂ ਸਾਨੂੰ ਕਿਸਮਤ ਅਜਿਹੇ ਪੁਆਇੰਟ ਦੇ ਉੱਪਰ ਲੈ ਕੇ ਆਉਂਦੀ ਹੈ ਤਾਂ ਸਾਡਾ ਮਨ ਅਚਨਚੇਤ ਬਦਲ ਜਾਂਦਾ, ਕਿਉਂਕਿ ਵੱਡੇ ਵੱਡੇ ਜਾਂ ਛੋਟੇ ਜਿੰਨੇ ਵੀ ਲੋਕ ਹੋਏ ਨੇ, ਸਾਰਿਆਂ ਦੇ ਵਿੱਚ ਇੱਕ ਤਬਦੀਲੀ ਆਉਂਦੀ ਹੈ ਤੇ ਤਬਦੀਲੀ ਆਉਣ ਦਾ ਕੋਈ ਪੁਆਇੰਟ ਹੁੰਦਾ। ਕੋਸ਼ਿਸ਼ ਕਰਾਂਗਾ ਕਿ ਮੈਂ ਵੀ ਆਪਣੇ ਆਪ ਨੂੰ, ਆਪਣੇ ਸੁਭਾਅ ਨੂੰ ਤਬਦੀਲ ਕਰਾਂ। ਹੱਸਦੇ ਵਸਦੇ ਰਹੋ, ਜ਼ਿੰਦਗੀ ਜਿੰਦਾਬਾਦ। ਤੁਹਾਡਾ ਆਪਣਾ Satish Vidrohi.